ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾ ਰਹੇ ਹਾਂ ਨਾ ਗੋਭੀ ਦਾ ਬਹੁਤ ਹੀ ਵਧੀਆ ਸਨੈਕਸ। ਅਗਰ ਤੁਹਾਡੇ ਘਰ ਗੈਸਟ ਆ ਜਾਣ ਜਾਂ ਕੋਈ ਪਾਰਟੀ ਹੈ, ਇਹ ਸਨੈਕਸ ਬਹੁਤ ਹੀ ਵਧੀਆ ਰਹਿੰਦਾ ਉਸ ਟਾਈਮ। ਤੇ ਦੇਖੋ, ਇਹਦੇ ਵਾਸਤੇ ਹੈ ਨਾ ਇੱਕ ਪਕੌੜੇ ਹੁੰਦੇ ਨੇ ਗੋਭੀ ਦੇ, ਉਹ ਹੋਰ ਚੀਜ਼ ਹੈ ਨਾ। ਇਹ ਤਾਂ ਜਿੱਦਾਂ ਆਪਾਂ ਕੋਈ ਵੀ ਸਨੈਕਸ ਹੈ ਉੱਦਾਂ ਬਣਾਵਾਂਗੇ। ਤੁਸੀਂ ਵੀ ਵਿਆਹਾਂ ਦੇ ਵਿੱਚ, ਪਾਰਟੀ ਦੇ ਵਿੱਚ ਇੱਦਾਂ ਆਮ ਖਾਧੇ ਹੀ ਹੋਣਾ ਨਾ। ਹੁਣ ਇਹਦੇ ਵਾਸਤੇ ਆਪਾਂ ਲਵਾਂਗੇ 2 ਚਮਚ ਬੇਸਨ। ਅਗਰ ਤੁਸੀਂ ਬੇਸਨ ਨਹੀਂ ਪਾਉਣਾ ਚਾਹੁੰਦੇ ਤਾਂ ਸੂਜੀ ਵੀ ਪਾ ਸਕਦੇ ਹੋ। ਤੇ ਆਪਾਂ 1.5 ਕੁ ਚਮਚ ਲਵਾਂਗੇ ਆਪਾਂ ਚੌਲਾਂ ਦਾ ਆਟਾ, ਇਹਦੇ ਨਾਲ ਬਹੁਤ ਕ੍ਰਿਸਪੀ ਬਣਦਾ। ਤੇ 1 ਚਮਚ ਲਵਾਂਗੇ ਆਪਾਂ ਗੇਹੂੰ ਦਾ ਆਟਾ, ਕਣਕ ਦਾ ਆਟਾ ਜਿਹਨੂੰ ਆਪਾਂ ਕਹਿੰਦੇ ਆ। ਤੇ ਨਮਕ ਆਪਾਂ ਟੇਸਟ ਅਨੁਸਾਰ ਪਾ ਲਾਂਗੇ, ਤੁਸੀਂ ਟੇਸਟ ਕਰਕੇ ਵੀ ਦੇਖ ਸਕਦੇ ਹੋ। ਤੇ ਲਾਲ ਮਿਰਚ ਵੀ ਆਪਾਂ ਟੇਸਟ ਅਨੁਸਾਰ ਪਾ ਲਾਂਗੇ, ਹੈ ਨਾ। ਅੱਧਾ ਕੁ ਚਮਚਾ ਪਾ ਲਾਂਗੇ ਆਪਾਂ ਇਹਦੇ ਵਿੱਚ। ਤੇ ਆਪਾਂ ਅੱਧਾ ਕੁ ਚਮਚਾ ਪਾ ਲਾਂਗੇ ਚਾਟ ਮਸਾਲਾ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ, ਜਿਹਦੇ ਨਾਲ ਬਹੁਤ ਹੀ ਸੋਹਣਾ ਕਲਰ ਆਏਗਾ। ਦੇਖੋ, ਅੱਜ ਤਬੀਅਤ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਥੋੜ੍ਹੀ ਠੀਕ ਨਹੀਂ ਹੈਗੀ, ਬੁਖਾਰ ਹੋ ਗਿਆ ਸੀ ਨਾ। ਪਰ ਤੁਹਾਡਾ ਪਿਆਰ ਹੈ ਜਿਹੜਾ ਹੈ ਨਾ, ਮੰਜੇ ਤੋਂ ਵੀ ਉਠਾ ਕੇ ਕੁਛ ਨਾ ਕੁਛ ਕਰਨ ਲਈ ਹੀ ਮਜਬੂਰ ਕਰ ਦਿੰਦਾ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ। ਤੇ ਹੁਣ ਆਪਾਂ ਬਿਲਕੁਲ ਥੋੜ੍ਹਾ ਪਾਣੀ ਪਾ ਕੇ ਨਾ ਇਹਨੂੰ ਮਿਕਸ ਕਰਾਂਗੇ। ਹਾਂਜੀ, ਹੁਣ ਆਪਣਾ ਦੇਖੋ, ਇੱਧਰ ਆਪਾਂ ਨੇ ਤੇਲ ਗਰਮ ਕਰਨਾ ਰੱਖਤਾ ਸੀਗਾ। ਹੁਣ ਆਪਾਂ ਇਹਨੂੰ ਹੈ ਨਾ, ਦੇਖੋ, ਇਹ ਸਾਰਾ ਮਿਲਾ ਕੇ ਆਪਣਾ ਇਦਾਂ ਦਾ ਬੈਟਰ ਬਣ ਗਿਆ ਇਹ ਸਾਰਾ ਕੁਝ। ਹੁਣ ਆਪਾਂ ਇਹਨੂੰ ਫਰਾਈ ਕਰ ਲਾਂਗੇ। ਦੇਖਿਓ ਕਿੰਨਾ ਵਧੀਆ ਤੇ ਕਿੰਨਾ ਕਰੰਚੀ ਬਣੇਗਾ।